ਤੇ ਹੁਣ ਜ਼ਿਕਰ ਕਰਦੇ ਹਾਂ ਸਵਾਤੀ ਮਾਲੀਵਾਲ ਦਾ, ਜਿਨ੍ਹਾਂ ਨੇ ਅਰਵਿੰਦ Kejriwal ਤੇ ਸੀਐਮ ਮਾਨ ਨੂੰ ਖੁੱਲਾ ਚੈਲੰਜ ਦਿੱਤਾ ਹੈ। ਕਿਹਾ ਕਿ ਜੇਕਰ ਸ਼ੀਸ਼ ਮਹਿਲ ਨੂੰ ਲੈ ਕੇ ਮੇਰਾ ਦਾਅਵਾ ਝੂਠਾ ਤਾਂ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਕਰੋ, ਮੈਂ ਤੁਹਾਡੇ ਤੋਂ ਨਹੀਂ ਡਰਦੀ। ਸਵਾਤੀ ਮਾਲੀਵਾਲ ਦੀ ਇਹ ਸਿੱਧੀ ਚੁਣੌਤੀ ਅਰਵਿੰਦ Kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਸੀਐਮ ਮਾਨ ਦੱਸਣ ਕੋਠੀ ਨੰਬਰ ਪੰਜਾਹ ਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਈਆਂ ਨੇ। ਸਵਾਤੀ ਮਾਲੀਵਾਲ ਦੇ ਵੱਲੋਂ ਇਹਨਾਂ ਮੀਟਿੰਗਾਂ ਦਾ ਜ਼ਿਕਰ ਕੀਤਾ, ਕੋਠੀ ਨੰਬਰ ਦਾ ਜ਼ਿਕਰ ਕੀਤਾ। ਸੀਐਮ ਮਾਨ ਨੇ Kejriwal ਦੇ ਲਈ ਸ਼ੀਸ਼ ਮਹਿਲ ਦੇ ਇਲਜ਼ਾਮਾਂ ਦਾ ਵੀ ਜਵਾਬ ਦਿੱਤਾ ਸੀ। ਪੰਜਾਹ ਨੰਬਰ ਕੋਠੀ ਸ਼ੀਸ਼ ਮਹਿਲ ਨਹੀਂ, ਸਗੋਂ ਸੀਐਮ ਦਾ ਗੈਸਟ ਹਾਊਸ ਹੈ। ਮੁੱਖ ਮੰਤਰੀ ਮਾਨ ਦੀ ਇਹ ਪ੍ਰਤੀਕਿਰਿਆ, ਮੇਰੇ ਗੈਸਟ ਹਾਊਸ ਚੰਡੀਗੜ੍ਹ ਦੇ ਵਿੱਚ ਬਣੇ ਨੇ, ਸੀਐਮ ਗੈਸਟ ਹਾਊਸ ਦੇ ਵਿੱਚ ਹੀ ਠਹਿਰਨਗੇ। ਤਾਂ ਮਾਲੀਵਾਲ ਨੇ Kejriwal ਨੂੰ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਮੁੱਖ ਮੰਤਰੀ ਮਾਨ ਦਾ ਇਹ ਬਿਆਨ ਹੈ ਕਿ ਕੋਈ ਅਜਿਹਾ ਨਹੀਂ, ਕੋਈ ਸ਼ੀਸ਼ ਮਹਿਲ ਨਹੀਂ, ਤਾਂ ਉਸ ਤੋਂ ਬਾਅਦ ਪ੍ਰਤੀਕਿਰਿਆ ਸਵਾਤੀ ਮਾਲੀਵਾਲ ਦੀ ਵੀ ਵੇਖਣ ਨੂੰ ਮਿਲੀ ਹੈ। ਸਵਾਤੀ ਮਾਲੀਵਾਲ ਦਾ Kejriwal ਅਤੇ ਸੀਐਮ ਮਾਨ ਨੂੰ ਖੁੱਲਾ ਚੈਲੰਜ ਹੈ ਕਿ ਜੇਕਰ ਸ਼ੀਸ਼ ਮਹਿਲ ਨੂੰ ਲੈ ਕੇ ਮੇਰਾ ਦਾਅਵਾ ਝੂਠਾ ਹੈ ਤਾਂ ਐਫ ਆਈ ਆਰ ਦਰਜ ਕਰੋ, ਐਫ ਆਈ ਆਰ ਦਰਜ ਕਰਕੇ ਮੈਨੂੰ ਗ੍ਰਿਫਤਾਰ ਕਰ ਲਓ। ਇਹ ਜ਼ਿਕਰ ਸਵਾਤੀ ਮਾਲੀਵਾਲ ਦਾ ਵੇਖਣ ਨੂੰ ਮਿਲਿਆ।
ਕੋਠੀ ਨੰਬਰ ਪੰਜਾਹ, ਸੈਕਟਰ ਦੋ, ਚੰਡੀਗੜ੍ਹ, ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ, ਕੈਂਪ ਆਫਿਸ ਓਬਲੀਗ ਮੁੱਖ ਮੰਤਰੀ ਪੰਜਾਬ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿਣਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ।
चंडीगढ़ के सेक्टर टू में पंजाब सीएम के कोटा में एक बड़ा आलीशान महल है जो कि दो एकड़ की ज़मीन पर बना हुआ है और उसके अंदर बहुत साजो सामान है, बिल्कुल सेवन स्टार होटल से कम नहीं है। वो आलीशान महल अरविंद Kejriwal जी ने पिछले एक महीने में उसमें जम के रेनोवेशन करवाया है पंजाब सरकार द्वारा और अब उसके अंदर अरविंद Kejriwal जी रह रहे हैं। तो मुझे ये समझ नहीं आता कि उनको ये महल किस हैसियत से दिया गया है। वो तो अभी दिल्ली में एक एमएलए भी नहीं है। जब मैंने ये आवाज़ उठाई तो सामने से हफरा दफरी में ये कहा गया, झूठ फैलाने की कोशिश की गई कि नहीं, ये तो पंजाब के सीएम का एक कैंप ऑफिस है।
पर अगर सच में ये एक कैंप ऑफिस है तो फिर जनता के लिए खुला हुआ क्यों नहीं है? क्यों इसके ऊपर इसको अंदर से बंद कर रखा है? और दूसरी बात, अगर ये सच में पंजाब के सीएम का कैंप ऑफिस है तो बताएं कि पिछले चार साल के अंदर कितनी मीटिंग्स हुई हैं यहाँ पे, कौन आया है, कुछ तो डिटेल्स होती होंगी, अरे कुछ तो ऑफिसर्स अलॉट होते होंगे। तो ये सरासर झूठ है। सच तो ये है कि ये जो आलीशान महल है, sheeshmahal टू पॉइंट ओ, ये अब पंजाब के सुपर सीएम अरविंद kejriwal जी इसके अंदर रहते हैं।
ਤਾਂ ਸਵਾਤੀ ਮਾਲੀਵਾਲ, ਜਿਨ੍ਹਾਂ ਦਾ ਸਿੱਧੇ ਤੌਰ ਦੇ ਉੱਤੇ ਅਰਵਿੰਦ kejriwal ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਵੇਖਣ ਨੂੰ ਮਿਲਿਆ। ਤਾਂ ਮੇਰੇ ਸਹਿਯੋਗੀ ਰਵਿੰਦਰ ਮੀਤ ਜੁੜੇ ਨੇ। ਤਾਂ ਰਵਿੰਦਰ, ਸਵਾਤੀ ਮਾਲੀਵਾਲ ਤਾਂ ਸਿੱਧੀ ਚੁਣੌਤੀ ਦੇ ਰਹੇ ਨੇ, ਚੈਲੰਜ ਕਰ ਰਹੇ ਨੇ ਕਿ ਜੇਕਰ ਮੈਂ ਗਲਤ ਹਾਂ ਤਾਂ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਕਰੋ। ਤਾਂ ਉਧਰ ਮੁੱਖ ਮੰਤਰੀ ਦੀਆਂ ਸਫਾਈਆਂ।
ਬਿਲਕੁਲ, ਦੇਖੋ, ਮੁੱਖ ਮੰਤਰੀ ਸਫਾਈਆਂ ਦੇਣ ਲਈ ਮੈਦਾਨ ਦੇ ਵਿੱਚ ਤਾਂ ਉਤਰ ਆਏ ਨੇ, ਲੇਕਿਨ ਉਹਨਾਂ ਨੇ ਜੋ ਇਹਨਾਂ ਸਫਾਈਆਂ ਦੇ ਵਿੱਚ ਜ਼ਿਕਰ ਕੀਤਾ ਕਿ ਹਾਂ, ਅਰਵਿੰਦ kejriwal ਇਸ ਦੇ ਵਿੱਚ ਰਹਿੰਦੇ ਨੇ, ਮੇਰੇ ਗੈਸਟ ਨੇ ਉਹ, ਜਾਂ ਫਿਰ ਹੋਰ ਗੈਸਟ ਜਿਹੜੇ ਹੈਗੇ ਨੇ ਉਹ ਇਸ ਘਰ ਦੇ ਵਿੱਚ ਰਹਿੰਦੇ ਨੇ। ਦੂਸਰੇ ਪਾਸੇ ਉਹ ਇਹ ਵੀ ਕਹਿੰਦੇ ਨੇ ਕਿ ਮੁੱਖ ਮੰਤਰੀ ਦਾ ਕੈਂਪ ਆਫਿਸ ਹੈਗਾ, ਗੈਸਟ ਹਾਊਸ ਹੈ। ਅਗਰ ਮੁੱਖ ਮੰਤਰੀ ਦਾ ਕੈਂਪ ਆਫਿਸ ਹੈਗਾ ਤਾਂ ਉਹਦੇ ਕੈਂਪ ਆਫਿਸ ਦੇ ਵਿੱਚ ਬੜੀਆਂ ਕੌਨਫੀਡੈਂਸ਼ੀਅਲ ਫਾਈਲਾਂ ਵੀ ਜਾਂਦੀਆਂ ਨੇ ਤੇ ਉੱਥੇ ਜਿਹੜਾ ਕੰਮ ਵੀ ਹੁੰਦਾ ਹੈ, ਅਫਸਰ ਵੀ ਅਲੋਟ ਹੁੰਦੇ ਨੇ ਕੈਂਪ ਆਫਿਸ ਦੇ ਵਿੱਚ ਅਕਸਰ। ਤਾਂ ਫਿਰ ਇੰਨੀ ਕੌਨਫੀਡੈਂਸ਼ੀਅਲ ਜਗ੍ਹਾ ਦੇ ਵਿੱਚ ਗੈਸਟ ਕਿਵੇਂ ਰਹਿ ਸਕਦੇ ਨੇ, ਅਰਵਿੰਦ kejriwal ਕਿਵੇਂ ਰਹਿ ਸਕਦੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ।
ਹੂੰ
ਦੂਸਰੀ ਗੱਲ, ਸਵਾਤੀ ਮਾਲੀਵਾਲ ਜਿਸ ਤਰੀਕੇ ਦੇ ਉਹਨਾਂ ਨੇ ਸਵਾਲ ਚੱਕੇ ਨੇ ਕਿ ਜਿਹੜੀ ਇਸ ਘਰ ਦੇ ਵਿੱਚ ਅਰਵਿੰਦ kejriwal ਰਹਿੰਦੇ ਨੇ, ਜਿਸ ਨੂੰ ਨਾਮ ਦਿੱਤਾ ਗਿਆ ਸ਼ੀਸ਼ ਮਹਿਲ ਦੋ ਪੁਆਇੰਟ ਓ, ਯਾਨੀ ਕਿ ਦੂਸਰਾ ਸ਼ੀਸ਼ ਮਹਿਲ ਜਿਹੜਾ ਚੰਡੀਗੜ੍ਹ ਦੇ ਵਿੱਚ ਬਣਾਇਆ ਗਿਆ ਅਰਵਿੰਦ kejriwal ਦੇ ਲਈ।
ਹੂੰ
ਪਹਿਲੇ ਸ਼ੀਸ਼ ਮਹਿਲ ਦੀ ਗੱਲਬਾਤ ਦਿੱਲੀ ਦੇ ਦਿੱਲੀ ਦੇ ਵਿੱਚ ਹੁੰਦੀ ਸੀ, ਜਿਹੜੀ ਸਰਕਾਰੀ ਰਿਹਾਇਸ਼ ਸੀਗੀ ਅਰਵਿੰਦ kejriwal ਦੀ, ਮੁੱਖ ਮੰਤਰੀ ਦੀ। ਤਾਂ ਉੱਥੋਂ ਅਗਰ ਜਿਹੜੀ ਕੋਠੀ ਖਾਲੀ ਹੋਈ ਤਾਂ ਹੁਣ ਚੰਡੀਗੜ੍ਹ ਦੇ ਵਿੱਚ ਸ਼ੀਸ਼ਾ ਮਹਿਲ ਬਣਾ ਦਿੱਤਾ ਗਿਆ। ਤਾਂ ਇਸ ਤੇ ਉਹਨਾਂ ਨੇ ਹੁਣ ਚੈਲੰਜ ਕਰ ਦਿੱਤਾ ਹੈ ਕਿ ਅਗਰ ਮੈਂ ਗਲਤ ਹੈਗੀ ਹਾਂ ਤਾਂ ਤੁਸੀਂ ਬਿਊਰਾ ਦਿਓ ਕਿ ਕਿੰਨੀਆਂ ਕੈਂਪ ਆਫਿਸ ਵਿੱਚ ਮੀਟਿੰਗਾਂ ਹੋਈਆਂ ਨੇ, ਕਿਉਂਕਿ ਅਗਰ ਕੈਂਪ ਆਫਿਸ ਹੁੰਦਾ ਤਾਂ ਉਹਦੇ 'ਚ ਆਈਏਐਸ ਅਫਸਰ ਅਲੋਟ ਹੁੰਦੇ ਨੇ, ਪੈਰਾਫਰਨੇਲੀਆ ਜਿਹੜਾ ਜਿਹੜੇ ਕੰਮ ਕਰਦੇ ਨੇ ਜਿਹੜੇ ਆਫੀਸਰ ਉਹ ਅਲੋਟ ਹੁੰਦੇ ਨੇ, ਉਹਨਾਂ ਦੀ ਜਾਣਕਾਰੀ ਦਿਓ।
ਹੂੰ
ਤੇ ਅਗਰ ਗਲਤ ਹੈ ਤਾਂ ਫਿਰ ਐਫ ਆਈ ਆਰ ਕਰੋ। ਸਿੱਧੇ ਤੌਰ ਤੇ ਚੈਲੰਜ ਤਾਂ ਦੇ ਦਿੱਤਾ, ਲੇਕਿਨ ਕੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਇਹ ਚੈਲੰਜ ਕਬੂਲ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਉਹ ਡਿਟੇਲ ਸਾਂਝੀ ਕੀਤੀ ਜਾਏਗੀ ਜਿਹੜੀਆਂ ਮੀਟਿੰਗਾਂ ਇੱਥੇ ਹੋਈਆਂ।
ਹੂੰ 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 ਹੂੰ
ਆਮ ਤੌਰ ਤੇ ਅਕਸਰ ਲੰਘਦੇ ਟੱਪਦੇ ਜਦੋਂ ਦੇਖਿਆ ਜਾਂਦਾ ਤਾਂ ਇਸ ਕੋਠੀ ਦੇ ਆਲੇ ਦੁਆਲੇ ਵੀ ਕਿਸੇ ਨੂੰ ਭਟਕਣ ਨਹੀਂ ਦਿੱਤਾ ਜਾਂਦਾ।
ਹੂੰ
ਅਸੀਂ ਤਸਵੀਰਾਂ ਵੀ ਇਸ ਕੋਠੀ ਦੀਆਂ ਦਿਖਾਈਆਂ ਕਿ ਚਾਰੇ ਪਾਸੇ ਫੈਂਸਿੰਗ ਕੀਤੀ ਗਈ ਹੈ ਤੇ ਚਾਰੇ ਪਾਸੇ ਜਿਹੜੀ ਗਾਰਦਾਂ ਜਿਹੜੀਆਂ ਹੈਗੀਆਂ ਸਿਕਿਉਰਿਟੀ ਬੈਠਦੀਆਂ ਨੇ।
ਹੂੰ
ਅਗਰ ਤੁਸੀਂ ਦੇਖੋਗੇ ਤਾਂ ਕਿਤੇ ਨੂੰ ਇੱਥੇ ਆਉਣ ਤੱਕ ਨਹੀਂ ਦਿੱਤਾ ਜਾਂਦਾ। ਇਹ ਕੋਠੀ ਪਹਿਲੀ ਵਾਰ ਵਿਵਾਦਾਂ ਦੇ ਵਿੱਚ ਨਹੀਂ ਹੈ।
ਹੂੰ
ਅਤੁਲ ਨੰਦਾ ਜਦੋਂ ਏਜੀ ਪੰਜਾਬ ਤੇ ਸੀਗੇ, ਉਦੋਂ ਵੀ ਇਸ ਕੋਠੀ ਦੇ ਵਿੱਚ ਬਹੁਤ ਕੰਮ ਸਰਕਾਰੀ ਪੈਸਾ ਲਗਾਇਆ ਗਿਆ ਸੀਗਾ। ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਤਿੰਨ ਕੁ ਮਹੀਨੇ ਰਹੇ ਨੇ, ਉਦੋਂ ਵੀ ਇਸ ਕੋਠੀ ਤੇ ਬੜਾ ਪੈਸਾ ਲਗਾਇਆ ਗਿਆ ਸੀ। ਲੇਕਿਨ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਇਹ ਕੋਠੀ ਉਦੋਂ ਆਈ ਸੀਗੀ ਜਦੋਂ ਰਾਘਵ ਚੱਢਾ ਨੂੰ ਇਹ ਕੋਠੀ ਅਲਾਟ ਕਰ ਦਿੱਤੀ ਗਈ ਸੀਗੀ।
ਹੂੰ
ਹਾਲਾਂਕਿ ਇਹ ਮੁੱਖ ਮੰਤਰੀ ਦਾ ਕੈਂਪ ਆਫਿਸ ਹੀ ਹੈਗਾ, ਇਹ ਡਾਇਰੈਕਟਲੀ ਜਿਹੜੀ ਹੈਗੀ ਆ ਅਲਾਟ ਨਹੀਂ ਕੀਤੀ ਗਈ ਨਾ ਰਾਘਵ ਚੱਢਾ ਨਾ ਹੀ ਅਰਵਿੰਦ kejriwal ਨੂੰ। ਲੇਕਿਨ ਇਸ ਕੋਠੀ ਦੇ ਵਿੱਚ ਰਿਹਾਇਸ਼ ਰਾਘਵ ਚੱਢਾ ਦੀ ਆਮ ਤੌਰ ਤੇ ਰਹਿੰਦੀ ਸੀਗੀ। ਉਸ ਸਮੇਂ ਕਾਫੀ ਇਸ ਕੋਠੀ ਦੇ ਘੇਰੇ ਘੇਰੇ ਦੇ ਉੱਤੇ ਸਿਕਿਉਰਿਟੀ ਵੀ ਲਗਾਈ ਜਾਂਦੀ ਸੀ।
ਜੀ
ਤਾਂ ਹੁਣ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਇਹ ਕੋਠੀ ਹੈਗੀ ਆ, ਤਾਂ ਹੁਣ ਜਵਾਬ ਤਾਂ ਸਪਸ਼ਟਤਾ ਦੇ ਰੂਪ ਦੇ ਵਿੱਚ ਦੇਣਾ ਪਏਗਾ ਜੋ ਸਵਾਲ ਮੁੱਖ ਮੰਤਰੀ ਦੇ ਬਿਆਨ ਤੋਂ ਬਾਅਦ ਚੱਕੇ ਗਏ ਨੇ ਸਵਾਤੀ ਮਾਲੀਵਾਲ ਵੱਲੋਂ ਕਿ ਇਸ ਕੋਠੀ ਦੇ ਵਿੱਚ ਅਰਵਿੰਦ kejriwal ਰਹਿੰਦੇ ਨੇ ਤੇ ਬਹੁਤ ਖਰਚਾ ਸਰਕਾਰੀ ਪੈਸੇ ਦੇ ਨਾਲ ਇਹਦੇ 'ਚ ਕੀਤਾ ਗਿਆ। ਤਾਂ ਜ਼ਾਹਿਰ ਤੌਰ ਤੇ ਸਵਾਲ ਤਾਂ ਉੱਠਦੇ ਨੇ, ਕਿਉਂਕਿ ਨਾ ਤਾਂ ਅਰਵਿੰਦ kejriwal ਇਸ ਸਮੇਂ ਐਮਐਲਏ ਨੇ, ਨਾ ਹੀ ਐਮਪੀ ਨੇ, ਤਾਂ ਕਿਸ ਕਪੈਸਿਟੀ ਦੇ ਵਿੱਚ ਉਹ ਆ ਕੇ ਰਹਿੰਦੇ ਨੇ?
ਹੂੰ
ਇੱਕ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ ਉਹ ਸਰਕਾਰੀ ਰਿਹਾਇਸ਼ ਦੇ ਵਿੱਚ ਆ ਕੇ ਨਹੀਂ ਰਹਿ ਸਕਦੇ, ਉਹ ਵੀ ਉਸ ਸਰਕਾਰੀ ਰਿਹਾਇਸ਼ ਦੇ ਵਿੱਚ ਜਿਸ ਨੂੰ ਮੁੱਖ ਮੰਤਰੀ ਖੁਦ ਕਹਿੰਦੇ ਨੇ ਕਿ ਕੈਂਪ ਆਫਿਸ ਹੈ। ਜਿਹੜੇ ਕੈਂਪ ਆਫਿਸ ਦੇ ਵਿੱਚ ਸਰਕਾਰੀ ਕੰਮ ਹੁੰਦੇ ਹੋਣ, ਕੌਨਫੀਡੈਂਸ਼ੀਅਲ ਫਾਈਲਾਂ ਹੁੰਦੀਆਂ ਹੋਣ, ਉਸ ਆਫਿਸ ਦੇ ਵਿੱਚ ਕਿਸੇ ਵੀ ਬਾਹਰੀ ਵਿਅਕਤੀ ਨੂੰ ਰਹਿਣ ਦੀ ਇਜਾਜ਼ਤ ਨਹੀਂ ਹੁੰਦੀ।
ਜੀ ਠੀਕ
ਤਾਂ ਇਹ ਆਪਣੇ ਆਪ ਦੇ ਵਿੱਚ ਬੜੇ ਸਵਾਲ ਨੇ।
ਜੀ। ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਅਜਿਹੇ 'ਚ ਸਵਾਤੀ ਮਾਲੀਵਾਲ ਦੇ ਇਹ ਇਲਜ਼ਾਮ, ਪੰਜਾਹ ਨੰਬਰ ਕੋਠੀ ਨੂੰ ਸ਼ੀਸ਼ ਮਹਿਲ ਦੂਜੇ ਦਾ ਨਾਂ ਦਿੱਤਾ ਜਾ ਰਿਹਾ ਹੈ, ਪਰ ਇਸ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਸਵਾਤੀ ਮਾਲੀਵਾਲ ਨੇ ਇਲਜ਼ਾਮ ਲਗਾਏ, ਇਹ ਮੁੱਦਾ ਚੁੱਕਿਆ, ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਫਾਈਆਂ ਪੇਸ਼ ਕਰਨੀਆਂ ਪੈ ਗਈਆਂ। ਤੇ ਸਵਾਤੀ ਮਾਲੀਵਾਲ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਡਰਦੀ ਨਹੀਂ ਹਾਂ, ਜੇਕਰ ਮੈਂ ਗਲਤ ਹਾਂ, ਸਿੱਧੀ ਚੁਣੌਤੀ ਅਰਵਿੰਦ kejriwal ਤੇ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਹੈ ਕਿ ਮੇਰੇ ਤੇ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਕਰੋ।